PM Kisan Samman Nidhi 18ਵੀਂ ਕਿਸ਼ਤ ਦੇ ਸੰਬੰਧੀ ਖਬਰ ਆ ਰਹੀ ਹੈ। ਕਦੋਂ ਕਿਸ਼ਤ ਆਏਗੀ, ਕਿਹਨੂੰ ਨਹੀਂ ਮਿਲੇਗੀ, ਲੈਣ ਵਾਸਤੇ ਕੀ ਕਰਨਾ ਹੈ, ਇਹਦੇ ਸੰਬੰਧੀ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, PM ਕਿਸਾਨ ਸਨਮਾਨ ਨਿਧਿ ਦੇ ਵਿੱਚ 4 ਮਹੀਨੇ ਬਾਅਦ 2000 ਰੁਪਏ ਦੀ ਕਿਸ਼ਤ ਕਿਸਾਨ ਨੂੰ ਦਿੱਤੀ ਜਾਂਦੀ ਹੈ। ਸਾਲ ਦਾ 6000 ਰੁਪਏ ਦਿੱਤਾ ਜਾਂਦਾ ਹੈ। ਇਹਦੀ 18ਵੀਂ ਕਿਸ਼ਤ ਦਾ ਜਿਹੜੇ ਕਿਸਾਨ ਵੀਰ ਇੰਤਜ਼ਾਰ ਕਰ ਰਹੇ ਸੀਗੇ, ਪਹਿਲੀ ਖਬਰ ਤਾਂ ਇਹ ਹੈਗੀ ਹੈ ਕਿ 18ਵੀਂ ਕਿਸ਼ਤ ਦਾ ਐਲਾਨ ਹੋ ਗਿਆ ਕਿ 5 ਅਕਤੂਬਰ 2024 ਨੂੰ ਤੁਹਾਡੇ ਖਾਤੇ ਦੇ ਵਿੱਚ 18ਵੀਂ ਕਿਸ਼ਤ ਆ ਜਾਏਗੀ। ਦੂਸਰੀ ਗੱਲ ਇਹ ਹੈਗੀ ਹੈ ਕਿ ਇਹਦੇ ਵਾਸਤੇ eKYC ਜਿਹੜੀ ਜ਼ਰੂਰੀ ਹੈ, ਜਿਹੜੀ ਕਿ ਜਿਵੇਂ ਇਸੇ ਵੈਬਸਾਈਟ ਦੇ ਉੱਪਰੋਂ ਹੀ ਤੁਸੀਂ ਜਾ ਕੇ ਕਰ ਸਕਦੇ ਹੋ, pmkisan.gov.in ਤੇ ਜਾ ਕੇ। ਤੁਸੀਂ ਤੁਹਾਡੇ ਨੇੜੇ ਜਿਹੜਾ CSC centre ਹੈ, ਉੱਥੇ ਜਾ ਕੇ ਵੀ eKYC ਕਰਵਾ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੀ ਤੁਹਾਡੀ eKYC ਕਰ ਰਹੇ ਨੇ। ਜੇ ਕਿਸੇ ਦੇ ਕਿਸਾਨ ਦੇ ਖਾਤੇ ਦੇ ਵਿੱਚ ਲੈਂਡ ਸੀਡਿੰਗ ਨੋ ਆ ਰਿਹਾ ਹੈ, ਤਾਂ ਉਹਨਾਂ ਦੀ ਕਿਸ਼ਤ ਵੀ ਨਹੀਂ ਆਏਗੀ। ਤਾਂ ਉਹਨਾਂ ਨੂੰ ਵੀ ਆਪਣੀ ਖੇਤੀਬਾੜੀ ਵਿਭਾਗ ਨਾਲ ਮਿਲ ਕੇ ਇਹ ਕੰਮ ਕਰਨਾ ਪਏਗਾ, ਲੈਂਡ ਸੀਡਿੰਗ ਵਾਲਾ ਆਪਣਾ ਸਹੀ ਕਰਾਉਣਾ ਪਏਗਾ, ਕਿਉਂਕਿ ਖੇਤੀਬਾੜੀ ਵਿਭਾਗ ਫੋਨ ਕਰ ਕਰਕੇ ਤੁਹਾਡੇ ਤੱਕ ਪਹੁੰਚ ਕਰ ਰਿਹਾ ਹੈ। ਇਸ ਦੇ ਨਾਲ ਨਾਲ ਜਿਹੜੇ ਕਿਸਾਨ ਵੀਰਾਂ ਨੇ ਖਾਤੇ ਦੇ ਨਾਲ, ਬੈਂਕ ਖਾਤੇ ਦੇ ਨਾਲ ਆਧਾਰ ਕਾਰਡ ਨਹੀਂ ਜੋੜਿਆ, ਉਹਨਾਂ ਦੇ ਪੈਸੇ ਵੀ ਨਹੀਂ ਆਉਣਗੇ। ਤੇ ਜੇਕਰ ਤੁਹਾਡੇ ਬੈਂਕ ਖਾਤੇ ਦਾ ਜਿਹੜਾ ਨਾਮ ਹੈ ਤੇ ਆਧਾਰ ਕਾਰਡ ਦਾ ਨਾਮ ਹੈ, ਜੇ ਦੋਵਾਂ 'ਚ ਫਰਕ ਹੈ, ਤਾਂ ਵੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਆਉਣ ਤੋਂ ਮੁਸ਼ਕਲ ਹੋ ਸਕਦੀ ਹੈ। ਤਾਂ ਇਸ ਕਰਕੇ ਜੇ ਨਾਮ 'ਚ ਫਰਕ ਹੈ, ਨਾਮ ਉਹ ਸਹੀ ਕਰਵਾ ਲਓ। ਜੇ ਤੁਹਾਡਾ ਜਿਹੜਾ ਹੈਗਾ ਆਧਾਰ ਕਾਰਡ ਖਾਤੇ ਨਾਲ ਨਹੀਂ ਜੁੜਿਆ, ਤਾਂ ਉਹਨੂੰ ਜੋੜ ਲਵੋ। ਕਈਆਂ ਕਿਸਾਨ ਵੀਰਾਂ ਦੇ ਇੱਕ ਤੋਂ ਵੱਧ ਖਾਤੇ ਹੁੰਦੇ ਆ ਤੇ ਪੈਸਾ ਕਿਸੇ ਦੂਜੇ ਖਾਤੇ ਜਾ ਰਿਹਾ ਹੁੰਦਾ ਹੈ। ਜਿਸ ਖਾਤੇ ਦੇ ਵਿੱਚ ਤੁਸੀਂ ਅਖੀਰ ਤੇ ਆਧਾਰ ਕਾਰਡ ਜੋੜਿਆ ਸੀ, ਉਸ ਖਾਤੇ ਦੇ ਵਿੱਚ ਪੈਸੇ ਆਉਣਗੇ। ਬਾਕੀ ਤੁਸੀਂ ਇਸੇ ਵੈਬਸਾਈਟ ਤੇ ਜਾ ਕੇ pmkisan.gov.in ਤੇ ਜਾ ਕੇ ਆਪਦਾ ਸਟੇਟਸ ਚੈੱਕ ਕਰ ਸਕਦੇ ਹੋ, ਆਪਣੀ eKYC ਕਰ ਸਕਦੇ ਹੋ, ਨਵੇਂ ਕਿਸਾਨ ਰਜਿਸਟ੍ਰੇਸ਼ਨ ਵੀ ਕਰ ਸਕਦੇ ਹੈ ਤੇ ਬਾਕੀ 5 ਅਕਤੂਬਰ ਨੂੰ ਕਿਸ਼ਤ ਆਵੇਗੀ।